ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤਾਂ ਦੋਸਤੋ, ਅੱਜ ਆਪਣੀ ਵਿਜ਼ਿਟ ਪਿੰਡ ਮਾੜੀ ਗੌੜ ਸਿੰਘ। ਮਾੜੀ ਗੌੜ ਸਿੰਘ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਭਿੱਖੀਵਿੰਡ ਤੋਂ ਜਿਹੜਾ ਰੋਡ ਦੋਸਤੋ ਖੇਮਕਰਨ ਜਾਂਦਾ ਹੈ ਤੇ 4.5 ਕਿਲੋਮੀਟਰ ਦੀ ਦੂਰੀ ਹੈਗੀ ਆ ਪਿੰਡ ਮਾੜੀ ਗੌੜ ਸਿੰਘ ਦੀ ਭਿੱਖੀਵਿੰਡ ਤੋਂ। ਤੇ ਨਾਲ ਲੱਗਦੇ ਪਿੰਡ ਕਲਸੀਆਂ, ਮੱਖੀ ਕਲਾਂ, ਇਹ ਪਿੰਡ ਬਿਲਕੁਲ ਨਜ਼ਦੀਕ ਲੱਗਦੇ ਆ। ਸਾਂਧਰਾ ਪਿੰਡ ਬਿਲਕੁਲ ਲਾਗੇ ਆ ਜਾਂਦਾ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਮਾੜੀ ਗੌੜ ਸਿੰਘ ਕਰਨੀ ਆ। ਵੀਰ ਮਲਕੀਤ ਸਿੰਘ ਦੇ ਘਰ ਆਏ ਆ ਦੋਸਤੋ। ਵੈਸੇ ਪਸ਼ੂਆਂ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਜੈਨੂਅਨ ਘਰੇਲੂ ਘਰ ਦੇ ਪਸ਼ੂ ਆ। ਕੁਝ ਕੁ ਟਾਈਮ ਪਹਿਲਾਂ ਜਿਹੜਾ ਥੋੜਾ ਬਹੁਤਾ ਪਸ਼ੂ ਵਪਾਰ ਦਾ ਕੰਮ ਕੀਤਾ ਸੀ, ਫਿਰ ਥੋੜਾ ਜਿਹਾ ਸਟਾਪ ਲਾ ਗਏ ਵੀਰ ਹੁਣ। ਜਿਹੜੇ ਪਸ਼ੂ ਨੇ ਇਹ ਖਰੀਦੇ ਸੀ ਉਹਨਾਂ ਦੁਆਰਾ ਤੇ ਘਰੇਲੂ ਪਸ਼ੂ ਆ, ਸੂਏ ਪੀਤੇ ਵੀ ਆ, ਬਾਕੀ ਗੱਭਣ ਜਿਹੜੀਆਂ ਵਹਿੜਾਂ ਬਿਲਕੁਲ ਨੇੜ ਆ ਸੂਣ ਦੇ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਇੱਕ ਝੋਟੀ ਦਿਖਾ ਦਾਂਗੇ ਦੋਸਤੋ, ਨੀਲੀ ਰਾਵੀ ਦੀ ਝੋਟੀ ਆ। ਤੇ ਝੋਟੀ ਨਸਲ ਬਰੀਡ ਦੇ ਵਿੱਚ ਤਾਂ ਪੂਰੀ ਆ ਦੋਸਤੋ, ਰਿਕਾਰਡ ਵੀ ਵੀਰ ਚੰਗਾ ਦੱਸ ਰਿਹਾ, ਮਦਰ ਰਿਕਾਰਡ ਚੰਗਾ ਦੱਸ ਰਿਹਾ। ਤੇ ਬਾਕੀ ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਇਸ ਦੀ ਮਦਰ ਕਿਸੇ ਵੀਰ ਨੇ ਦੇਖਣੀ ਆ ਤੇ ਉਹਦਾ ਰਿਕਾਰਡ ਵੀ ਤੁਹਾਨੂੰ ਮਿਲ ਜੂਗਾ। ਠੀਕ ਆ ਜੀ। ਤੇ ਅੱਜ ਦੋਸਤੋ 13 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਕੋਈ ਦੁਪਹਿਰ ਦੇ ਦੋਸਤੋ 12:30 ਵਜੇ ਦਾ ਸਮਾਂ ਹੈਗਾ। ਸੋ ਬਾਕੀ ਕੱਲੇ ਕੱਲੇ ਪਸ਼ੂ ਦੀ, ਕੱਲੇ ਕੱਲੇ ਐਨੀਮਲਸ ਦੀ ਡਿਟੇਲ ਲੈ ਲਾਂਗੇ ਆਪਾਂ ਵੀਰ ਮਲਕੀਤ ਸਿੰਘ ਤੋਂ। ਸੋ ਆਓ ਚੱਲਦੇ ਆਂ, ਕਰਦੇ ਆਂ ਗੱਲਬਾਤ। ਸੋ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜਰੂਰ ਬਣੇ ਰਹੋ। ਸਭ ਤੋਂ ਪਹਿਲਾਂ ਵੀਰ ਮਲਕੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਜਿੰਨੇ ਵੀਡੀਓ ਵੇਖਣ ਦੇ ਵੀਰ ਭਰਾ, ਸਾਰਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਤੇ ਵੀਰ ਜੀ, ਤੁਹਾਡੇ ਚੈਨਲ ਨੂੰ Rajsandhu Farming ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨ, ਨਾਲ ਜੁੜਨ ਤੁਹਾਡੇ। ਤੇ ਆਪਣਾ ਪਿੰਡ ਵੀਰ ਜੀ ਮਾੜੀ ਗੌੜ ਸਿੰਘ ਜੇ। ਫੋਨ ਨੰਬਰ ਆਪਣਾ ਹੈਗਾ ਜੇ 9592727513। ਜ਼ਿਲ੍ਹਾ ਤਰਨਤਾਰਨ ਪੈਂਦਾ, ਤਹਿਸੀਲ ਆਪਾਂ ਨੂੰ ਪੱਟੀ ਪੈਂਦੀ ਜੇ। ਤੇ ਭਿੱਖੀ ਪਿੰਡ ਤੋਂ ਵੀਰ ਜੀ 4.5 ਕਿਲੋਮੀਟਰ ਦੂਰ ਜੇ।
ਠੀਕ ਆ।
ਹਾਂਜੀ, ਪਿੰਡ ਆਪਣਾ ਮਾੜੀ ਗੌੜ ਸਿੰਘ ਜੇ। ਤੇ ਲੋਹੜੀ ਦੀਆਂ ਸਾਰੇ ਵੀਰ ਭੈਣ ਭਰਾਵਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ ਜੀ।
ਬਿਲਕੁਲ ਜੀ, ਤੁਹਾਨੂੰ ਵੀ ਵੀਰ ਜੀ ਸਾਰੇ ਪਰਿਵਾਰ ਨੂੰ ਢੇਰ ਸਾਰੀਆਂ ਮੁਬਾਰਕਾਂ ਹੋਣ। ਅੱਛਾ ਵੀਰ ਮਲਕੀਤ, ਜਿੱਦਾਂ ਕਿ ਆਪਾਂ ਦੱਸਿਆ ਵੀ ਥੋੜਾ ਬਹੁਤਾ ਪਸ਼ੂ ਵਪਾਰ ਦਾ ਕੰਮ ਵੀ ਕੀਤਾ ਤੁਸੀਂ ਥੋੜਾ ਟਾਈਮ ਪਹਿਲਾਂ, ਬਾਅਦ ਚ ਛੱਡ ਦਿੱਤਾ ਸੀ ਵਿੱਚ।
ਹਾਂਜੀ ਵੀਰ ਜੀ, ਕੀਤਾ ਸੀ, ਤਕਰੀਬਨ ਹੁਣ ਸਾਲ ਕੁ ਦੇ ਲਾਗੇ ਬੰਨੇ ਸਮਾਂ ਹੋ ਗਿਆ।
ਓਕੇ।
ਤੇ ਛੱਡ ਘੱਤਿਆ ਕੋਈ ਕਾਰਨ ਕਰਕੇ ਜਾਂ ਲੇਬਰ ਦੀ ਪ੍ਰੋਬਲਮ ਸੀ ਵੀਰ ਜੀ ਥੋੜੀ, ਇੱਕ ਨਾ ਪੈਸੇ ਪੂਸਿਆਂ ਦਾ ਕੰਮ ਥੋੜਾ ਜਿਹਾ ਸਰਕਲ ਨਹੀਂ ਸੈੱਟ ਆਉਂਦਾ, ਉਸੇ ਚੱਕਰ 'ਚ ਵੀਰ ਜੀ ਫਿਰ ਛੱਡ ਘੱਤਿਆ ਥੋੜਾ ਚਿਰ।
ਹਾਂ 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 ਠੀਕ ਆ ਜੀ, ਠੀਕ ਆ।
ਹਾਂਜੀ
ਚਲੋ ਨੈਕਸਟ ਟਾਈਮ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇਹ ਕੀੜਾ ਹੀ ਹੁੰਦਾ ਵੀ ਇੱਕ ਵਾਰੀ ਮੈਨੂੰ ਲੱਗਦਾ ਵੀ ਛੱਡਿਆ ਗਿਆ ਤੇ ਫਿਰ ਬੰਦੇ ਨੂੰ ਹੁੰਦਾ ਵੀ ਇੱਕ ਵਾਰੀ ਦੁਬਾਰਾ ਕੰਮ ਸ਼ੁਰੂ ਕਰੀਏ।
ਹਾਂਜੀ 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 ਹਾਂਜੀ, ਕਰਾਂਗੇ ਵੀਰ ਜੀ, ਹੁਣ ਕੋਈ ਨਹੀਂ, ਲਿਆਇਆ ਕਰਾਂਗੇ ਮਾਲ ਡੰਗਰ, ਪਾਇਆ ਕਰਾਂਗੇ ਵੀਡੀਓ ਆਪਾਂ।
ਠੀਕ ਆ ਜੀ, ਬਿਲਕੁਲ ਬਿਲਕੁਲ।
ਹਾਂਜੀ
ਤੇ ਲਓ ਵੀ ਦੋਸਤੋ, ਸ਼ੁਰੂਆਤ ਕਰ ਲੈਂਦੇ ਹਾਂ ਆਪਾਂ ਪਹਿਲੇ ਨੰਬਰ ਤੋਂ। ਇੱਕ ਨੀਲੀ ਰਾਵੀ ਦੇ ਵਿੱਚ ਝੋਟੀ ਆ ਦੋਸਤੋ, ਇਹ ਤੁਹਾਨੂੰ ਦਿਖਾ ਦਿੰਨੇ ਆ। ਤੇ ਮਲਕੀਤ ਭਾਈ, ਪੂਰੀ ਡਿਟੇਲ ਆਪਾਂ ਇਹਦੀ ਸਾਂਝੀ ਕਰ ਦਈਏ ਵੀਰਾਂ ਦੇ ਨਾਲ ਵੀ। ਇੱਕ ਤਾਂ ਇਹ ਦੱਸ ਦਈਏ ਵੀ ਰਿਕਾਰਡ ਵਾਈਜ਼ ਵੀ ਦੱਸਦੇ, ਆਪਣੇ ਨੇੜੇ ਬੰਨਿਓ ਖਰੀਦੀ ਸੀ ਆਪਾਂ।
ਇਹ ਵੀਰ ਜੀ ਆਪਾਂ ਆਪਣੇ ਯਾਰ ਦੋਸਤ ਤੋਂ ਲਈ ਜੇ ਝੋਟੀ।
ਓਕੇ।
ਇਹਦੀ ਮਦਰ ਦਾ ਜਿਹੜਾ ਮਿਲਕ ਰਿਕਾਰਡ ਉਹ 16-17 ਕਿਲੋ ਦਾ ਜੀ।
ਅੱਛਾ ਜੀ।
ਹਾਂਜੀ, ਤੇ ਇਹ ਛੇ ਦੰਦ ਕਰ ਗਈ ਜੇ ਹੁਣ, ਮਤਲਬ ਵੀ ਥੋੜੀ ਜਿਹੀ ਉਮਰੋਂ ਥੋੜੀ ਜਿਹੀ ਹੋ ਗਈ ਆ, ਬਾਕੀ ਕੋਈ ਗੱਲ ਨਹੀਂ, ਕੋਈ ਫਿੱਕੀ ਆ ਥੋੜੀ ਜਿਹੀ।
ਹਾਂ ਹੂੰ ਆਹ
ਉਹ ਵੀਰ ਸਾਂਭ ਸੰਭਾਲ ਤੋਂ ਹੀ ਥੋੜਾ ਜਿਹਾ ਕੰਮ ਗਿਆ ਸੀ ਉਹਨਾਂ ਵੀਰ ਉਹਨਾਂ ਦਾ, ਤੇ ਬਾਕੀ ਕੋਈ ਵੀਰ ਲੈ ਗਿਆ ਤਾਂ ਕੋਈ ਗੱਲ ਨਹੀਂ ਵੀਰ ਜੀ, ਮੱਝ ਵਧੀਆ ਬਣ ਜਾਣੀ ਆ।
ਹਾਂ ਹਾਂ ਹਾਂ
ਹਾਂਜੀ, ਵਧੀਆ।
ਹਾਂ, ਮਦਰ ਵੀ ਇਹਦੀ ਬਿਲਕੁਲ ਇਸੇ ਤਰ੍ਹਾਂ ਨੀਲੀ ਰਾਵੀ ਦੀ।
ਮਦਰ ਵੀਰ ਜੀ ਵਿਖਾ ਦਾਂਗੇ, ਕੋਈ ਗੱਲ ਨਹੀਂ, ਜਿਹੜਾ ਵੀਰ ਆਊਗਾ ਨਾ ਤੇ ਵਿਖਾ ਦਾਂਗੇ ਆਪਾਂ ਮਦਰ ਵੀ, ਉਹ ਵੀਰ ਦੇ ਕੋਲੇ ਆਪਣੇ ਲਾਗੋਂ ਲਈ ਆਪਾਂ।
ਓਕੇ, ਬਿਲਕੁਲ ਠੀਕ ਆ ਜੀ।
ਹਾਂਜੀ
ਲਓ ਦੋਸਤੋ, ਉਮਰੋਂ ਬੇਸ਼ੱਕ ਪੱਕੀ ਆ, ਪੱਕੀ ਤੋਂ ਭਾਵੇਂ ਵੀ ਚਲੋ ਦੋਂਦੀਆਂ ਚੌਕੀਆਂ ਖਰੀਦਿਆ ਵੀਰ।
ਹਾਂਜੀ, ਜਿਆਦੀ ਵੀਰ ਜੀ 3.5 ਸਾਲਾਂ ਦੇ ਲਾਗੇ ਬੰਨੇ ਹੋਊਗੀ, 3 ਤੋਂ ਉੱਪਰ ਹੀ ਆ, 3.5 ਤੋਂ ਵਿੱਚ ਹੀ ਆ।
ਹਾਂ ਸਹੀ ਆ, ਸਹੀ ਆ। ਮੂੰਹ ਛਿੱਗੀ ਹਨਾ,
ਹਾਂਜੀ, ਇਹਦੇ ਨਾਲ ਤਾਂ ਵੀਰ ਜੀ ਵੇਖਿਆ ਨਹੀਂ ਕਿਸੇ ਨੇ ਤੇ।
ਆ ਵੇਖਿਆ ਧਿਆਨ ਹੀ ਨਹੀਂ ਦਿੱਤਾ ਚੰਗੀ ਤਰ੍ਹਾਂ।
ਹਾਂਜੀ, ਧਿਆਨ ਹੀ ਨਹੀਂ ਦਿੱਤਾ ਚੰਗੀ ਤਰ੍ਹਾਂ ਤੇ।
ਹਾਂ, ਅੱਗੇ ਹੀਟ ਹੂਟ ਕੱਢੀ ਇਹਨੇ ਕੋਈ ਪ੍ਰੋਪਰ?
ਹੀਟ ਵੀਰ ਜੀ ਇੱਕ ਕੱਢ ਗਈ ਜੇ ਮੇਰੇ ਕੋਲ ਜਿੱਦਾਂ ਦੀ ਆਈ ਜੇ।
ਓਕੇ,
ਹਾਂਜੀ, ਤੇ ਮੈਂ ਕਿਹਾ ਵੀ ਲਿੱਸੀ ਆ ਤੇ ਹੁਣ ਕੀ ਕਰਾਉਣੀ ਆ, ਤੇ ਰਾਜੀ ਰੂਜੀ ਹੋਵੇ ਤੇ ਆਪਣੀ ਮਰਜ਼ੀ ਨਾਲ ਕੋਈ ਵੀਰ ਜਿਹੜਾ ਮਰਜ਼ੀ ਟੀਕਾ ਭਰਾ ਲੇ ਇਹਨੂੰ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਖੋਲ ਕੇ ਵਿਖਾ ਦਿੰਦੇ ਆਪਾਂ।
ਤੇ ਨਾਲ ਜੀ ਖੋਲ ਕੇ ਦਿਖਾਈਏ।
ਹਾਂਜੀ,
ਸੋ ਦੋਸਤੋ ਬਿਲਕੁਲ ਸਟੇਟ ਪਟਾ ਹੈ ਝੋਟੀ ਦੇ, ਤੇ ਕਰੈਕਟਰ ਮਾਰਕਿੰਗ ਤੁਸੀਂ ਵੇਖ ਸਕਦੇ ਜੇ, ਸਫੇਦੀ ਵੀ ਬੇਸ਼ੱਕ ਲੱਤਾਂ ਤੋਂ ਥੋੜ੍ਹੀਆਂ ਜਿਹੀ ਉੱਪਰ ਸਫੇਦ ਹੈਗੇ ਆ ਨਿਸ਼ਾਨ ਵਧੇਰੇ।
ਆਹ ਮੂੰਹ ਮਾ ਵੇਖ ਲਓ ਵੀਰ ਜੀ ਸਾਰਾ ਐਨ ਵਧੀਆ ਐਨ, ਸਿੰਗ ਸੁੰਗ ਵਿਖਾ ਦਿਓ।
ਤੇ ਬਾਕੀ ਸਿੰਗ ਸੁੰਗ ਵੇਖੋ ਪੂਰੀ ਗੁਲਾਈ ਦੇ ਵਿੱਚ, ਥੋੜਾ ਜਿਹਾ ਬੈਕ ਤੋਂ ਗੁਲਾਈ ਦੇ ਵਿੱਚ ਆ, ਤੇ ਫੱਬ ਦਾ ਸਿੰਗ, ਵੈਸੇ ਦੋਵੇਂ ਸਿੰਗ ਇੱਕੋ ਜਿਹੇ ਹੈਗੇ ਆ ਗੁਲਾਈ ਦੇ ਵਿੱਚ ਬੈਕ ਸਾਈਡ ਤੋਂ।
ਹਾਂਜੀ ਹਾਂਜੀ
ਅੱਖ ਬਿੱਲੀ ਮਣਕੀ ਆ ਦੋਸਤੋ, ਬਾਕੀ ਮੂੰਹ ਬਿਲਕੁਲ ਤੁਹਾਨੂੰ ਦਿਖਾ ਦਿੱਤਾ ਵੀ ਸਟੇਟ ਪਟਾ ਹੈ। ਆਹ ਕਰੋ ਚੈੱਕ, ਠੀਕ ਆ। ਸੋ ਕੱਦ ਕੁੱਦ ਚੰਗਾ ਦੋਸਤੋ, ਥੋੜਾ ਜਿਹਾ ਕੇਅਰ ਕਰਨ ਦੀ ਲੋੜ ਆ, ਸਾਂਭਣ ਦੀ ਲੋੜ ਆ ਝੋਟੀ ਨੂੰ, ਕਿਤੇ ਨਾ ਕਿਤੇ ਘੱਟ ਸਾਂਭ ਸੰਭਾਲ ਹੋਈ ਆ।
ਵੀਰ ਜੀ, ਇਹ ਤਾਂ ਚੰਗੀ ਸਾਂਭ ਹੁੰਦੀ ਤੇ ਇਹਦਾ ਮੁੱਲ ਹੀ ਨਹੀਂ ਕੋਈ ਦੇ ਸਕਦਾ
ਹਾਂ ਹਾਂ, ਥੋੜਾ ਜਿਹਾ ਵੀਰ ਜੀ ਅੱਗੇ ਇਹਨੂੰ ਤੋਰਦੇ, ਹਾਂ ਇਹਨੂੰ ਤੋਰਦੇ ਤੋਰਦੇ। ਲਓ ਦੋਸਤੋ, ਬਾਕੀ ਤੂੰ ਤੇ ਵੀ ਪੂਰਾ ਜਿਹੜਾ ਨਿਸ਼ਾਨ ਹੈਗਾ, ਤੇ ਚਾਰੇ ਖੁਰ ਚਾਰੇ ਪੈਰ ਗੋਡਿਆਂ ਗੋਡਿਆਂ ਤੱਕ ਜਿਹੜੇ ਦੋਸਤੋ ਧੁੱਪੇ ਆ, ਤੇ ਚਾਰ ਥਾਣ ਆ, ਠੀਕ ਆ ਜੀ। ਬਾਕੀ ਆਹ ਦੇਖੋ ਇੱਕ ਬੱਚਾ ਦੋਸਤੋ ਉਲਟ ਬਿਲਕੁਲ ਬਹਿਣੀ ਵਾਲੇ ਪਾਸੇ ਹੈ ਨਾ, ਸੈਂਟਰ 'ਚ ਇੱਕ ਬੱਚਾ ਇੱਕ ਲੱਗਾ, ਠੀਕ ਆ ਜੀ। ਚਾਰ ਥਾਣ ਆ ਵੈਸੇ, ਸੋ ਬੱਚਾ ਨਹੀਂ ਦੋਸਤੋ ਚੱਲੂਗਾ, ਬਾਕੀ ਚਾਰ ਥਾਣ ਚੱਲਣਗੇ, ਤੇ ਉਹ ਤੁਹਾਨੂੰ ਦੱਸ ਦਿੰਨੇ ਆਪਾਂ ਨਾਲ, ਠੀਕ ਆ।
ਵੀਰ ਜੀ। ਉਹਦੀ ਨਹੀਂ ਕੋਈ ਗੱਲ, ਬੱਚੇ ਦੀ ਨਹੀਂ ਕੋਈ ਗੱਲ, ਉਹ ਪਾਸੇ ਹੀ ਆ, ਛੋਟਾ ਜਿਹਾ ਹੀ ਆ, ਉਹ ਵੇਖੋ ਛੋਟਾ ਜਿਹਾ ਹੀ ਆ, ਕੋਈ ਸਰੂ ਸਰੂ ਵਾਲਾ ਕੰਮ ਨਹੀਂ ਹੈਗਾ।
ਨਾਲ ਜੇ ਲੱਗਾ ਬਿਲਕੁਲ ਛੋਟਾ। ਹਾਂ ਹਾਂ,
ਬਾਕੀ ਚਾਰੇ ਥਣ ਓਕੇ ਆ, ਐਨ ਵਧੀਆ ਚੱਲਣਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਅੱਛਾ, ਤੇ ਮਲਕੀਤ ਭਾਈ ਕੀ ਮੁੱਲ ਕਰਦੇ, ਕਿੱਥੋਂ ਤੱਕ ਦੇਣ ਲੈਣ?
ਮੁੱਲ ਵੀਰ ਜੀ ਜੇ ਤੇ ਇਹੋ ਝੋਟੀ ਹੁੰਦੀ ਰਾਜੀ, ਫਿਰ ਤਾਂ ਤੁਹਾਨੂੰ ਪਤਾ ਇਹੋ ਜਿਹੀਆਂ ਝੋਟੀਆਂ ਦਾ ਮੁੱਲ ਕੋਈ ਨਹੀਂ ਹੁੰਦਾ, ਫਿਰ ਤਾਂ ਲੋਕੀ 50-50 ਹਜ਼ਾਰ ਵੀ ਕਰਦੇ ਆ।
ਆ ਹਾਂ ਆ ਬਿਲਕੁਲ।
ਹੁਣ ਮੁੱਲ ਆਪਾਂ ਛੋਟਾ ਜਿਹਾ ਮੁਨਾਫਾ ਰੱਖ ਕੇ ਦੇ ਦੇਣੀ ਆ, ਆਪਾਂ 27,000 ਮੁੱਲ ਕਰਦੇ ਜੀ ਵੀਰ ਜੀ ਇਹਦਾ। ਹਾਂਜੀ, ਬਾਕੀ ਮੌਕੇ ਤੇ ਕੋਈ ਛੋੜ ਛੱਪਾ ਕਰ ਦਾਂਗੇ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ 27,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਨੀਲੀ ਰਾਵੀ ਦੇ ਵਿੱਚ ਦੋਸਤੋ ਇਹ ਝੋਟੀ ਆ, ਤੇ ਥੋੜੀ ਸਮੇਂ ਖੁਣੋਂ ਖੁੰਜੀ ਖੜੀ ਆ, ਬਾਕੀ ਅੱਗੇ ਕੋਈ ਵੀਰ ਸੋਹਣੀ ਕੇਅਰ ਕਰ ਲੂਗਾ, ਬਣਾ ਲੂਗਾ ਤੇ ਝੋਟੀ ਪੈਸਿਆਂ ਦੀ ਆ।
ਹਾਂਜੀ, ਨਿਸ਼ਾਨ ਨਿਸ਼ੂਨ ਵੀਰ ਜੀ ਵਿਖਾ ਦਿਓ, ਪੂਰੇ ਹੀ ਆ ਸਾਰੇ ਐਨ ਜਮਾ ਪ੍ਰੋਪਰ ਨਿਸ਼ਾਨੀਆਂ ਜੀ ਸਾਰੀਆਂ ਹੀ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਨਿਸ਼ਾਨੀਆਂ ਦੇ ਵਿੱਚ ਆ, ਬਾਕੀ ਮਦਰ ਮਿਲਕ ਰਿਕਾਰਡ ਚੰਗਾ ਹੈ, ਤੁਹਾਨੂੰ ਮਦਰ ਵੀ ਵੀਰ ਦਿਖਾ ਦੂਗਾ, ਬਿਲਕੁਲ ਲਾਗਿਓਂ ਬੰਨਿਓ ਲਈ ਸੀਗੀ, ਤੇ ਮਦਰ ਮਿਲਕ ਰਿਕਾਰਡ ਚੰਗਾ। ਅੱਛਾ ਮਲਕੀਤ ਭਾਈ, ਜਿਹੜੀ ਇਹ ਅਗਲੀ ਆਪਣੇ ਕੋਲ ਮੱਝ ਆ, ਇਹ ਸੂਬਾ ਇਹਦਾ ਹੁਣ ਕਿੰਨਵਾਂ?
ਇਹ ਵੀਰ ਜੀ ਹੁਣ ਝੋਟੀ ਸੂਗੀ ਤੀਸਰਾ ਸੂਆ।
ਤੀਜਾ ਸੂਆ ਸੂਣੀ ਹੈ।
ਹਾਂਜੀ, ਆ 20 ਤਰੀਕ ਤੋਂ ਛੇਵਾਂ ਮਹੀਨਾ ਸਟਾਰਟ ਹੋ ਜਾਣਾ ਜੀ।
ਠੀਕ ਹੈ।
ਹੁਣ ਮੌਕੇ ਤੇ ਦੁੱਧ ਹੈਗਾ ਇਹਦੇ ਕੋਲ 1.5 ਹੋ ਜੇ, 2 ਹੋ ਜੇ, ਇੰਨਾ ਕੁ ਜੇ ਇੱਕੋ ਟਾਈਮ ਮਿਲਦੀ ਜੇ।
ਅੱਛਾ, ਹਾਂ, ਮਤਲਬ ਕਿ ਥਾਣ ਥੂਣ ਚੈੱਕ ਪਾਸ ਕਰਨ ਜੋਗਾ ਵਧੀਆ ਖੁੱਲਾ ਡੁੱਲਾ ਹੈਗਾ।
ਹਾਂਜੀ ਵੀਰ ਜੀ, ਵਧੀਆ ਚਾਹ ਪਾਣੀ ਇੰਨਾ ਵੀ ਚਲੋ ਮਹੀਨਾ ਮਿਲ ਵੀ ਜਾਊਗੀ, ਕੋਈ ਗੱਲ ਨਹੀਂ ਆ।
ਹਾਂ
ਅਗਲੇ ਦੇ ਘਰੇ ਜਾ ਕੇ ਹੋ ਸਕਦਾ ਟੀਕਾ ਵੀ ਲਵਾਵੇ।
ਆ
ਇੱਥੇ ਭਾੜੇ ਤੇ ਮਿਲਦੀ, ਜਿਹੜਾ ਵੀਰ ਆਊਗਾ ਇੱਥੇ ਆਪਾਂ ਚੋ ਕੇ ਤਸੱਲੀ ਕਰਾ ਦਾਂਗੇ।
ਅੱਛਾ, ਪਿਛਲੇ ਸੂਬੇ ਮੰਨ ਲਓ ਦੂਜਾ ਸੂਬਾ ਤੁਸੀਂ ਹੁਣ ਚੋਇਆ, ਦੂਜੇ ਸੂਬੇ ਦਾ ਦੁੱਧ ਕਿੰਨਾ ਸੀ ਤਾਜੀ ਦਾ ਸੱਜਰ ਦਾ?
ਹਾਂਜੀ ਵੀਰ ਜੀ, ਆਪਾਂ ਚੋ ਕੇ ਲਿਆਂਦੀ ਸੀ, ਆਪਾਂ ਸੱਜਣ ਤੋਂ ਝੋਟੀ ਲਈ ਸੀ ਇਹ।
ਆ
ਹਾਂਜੀ, ਇਹਦੇ ਥੱਲੇ ਵੀਰ ਜੀ 12 ਕਿਲੋ ਦੁੱਧ ਸੀ।
12 ਕਿਲੋ।
ਹਾਂਜੀ, ਐਵੇਂ ਕੋਈ 14 15 ਨਹੀਂ ਕਹਿਣਾ ਵੀ ਇਹ ਨਹੀਂ ਵੀ ਜੇ ਝੋਟੀ ਇਹ ਹੈਗੀ ਵੀ ਉਧਰ ਦੀ ਜੇ।
ਬਿਲਕੁਲ ਜੀ, ਹਰਿਆਣੇ ਵਾਲੀ ਸਾਈਡ ਦੀ ਹੈ ਵੀ, ਮੈਨੂੰ ਤਾਂ ਵੀ ਬਲੈਕ ਹੀ ਆ ਰੰਗ ਸਾਰਾ, ਹੈ ਨਾ।
ਹਾਂਜੀ ਹਾਂਜੀ, ਹਰਿਆਣੇ ਵਾਲੀ ਸਾਈਡ ਦੀ ਝੋਟੀ ਜੇ। ਬਲੈਕ ਹੀ ਆ ਵੀਰ ਜੀ, ਇਹ ਸਾਰੀ ਕਾਲੀ ਜੇ, ਕੋਈ ਚਿੱਟਾ ਵਾਲ ਨਹੀਂ ਹੈਗਾ ਇੱਕ ਵੀ।
ਲਓ ਜੀ, ਲਓ ਦੋਸਤੋ, ਇੱਕ ਰੰਗ ਬਿਲਕੁਲ ਬਲੈਕ ਰੰਗ ਦੇ ਵਿੱਚ ਆ।
ਹਾਂਜੀ ਹਾਂਜੀ
ਤੇ ਸੱਜਰ ਦਾ ਦੁੱਧ ਕੋਈ ਵੀਰ ਦੱਸ ਰਿਹਾ ਵੀ 12 ਕੁ ਕਿਲੋ ਦੁੱਧ ਸੀਗਾ।
ਹਾਂਜੀ
ਹੁਣ 6ਵਾਂ ਮਹੀਨਾ ਦੋਸਤੋ 20 ਜਨਵਰੀ ਤੋਂ ਲੱਗ ਜਾਣਾ, 5 ਮਹੀਨੇ ਕੰਪਲੀਟ ਹੋ ਜਾਣੇ ਆ।
ਹਾਂਜੀ
ਤੇ ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਖਰੀਦ ਲਿਓ। ਮੱਝ ਚੰਗੀ ਆ, ਸ਼ਾਹੀ ਸ਼ੂਈ ਪੂਰੀ ਆ, ਐਨ ਬਲੈਕ ਆ, ਜੈਡ ਬਲੈਕ। ਤੇ ਸਿੰਗ ਸੁੰਗ ਬਹੁਤ ਸੋਹਣੇ ਆ, ਗੁਲਾਈ ਦੇ ਵਿੱਚ ਆ, ਥੋੜਾ ਜਿਹਾ ਉੱਚਾ ਖੁੱਲਾ ਸਿੰਗ ਆ, ਗੁਲਾਈ ਦੇ ਵਿੱਚ ਆ। ਤੇ ਕੱਦ ਕਾਠ ਦੇ ਨਾਲ ਬਹੁਤ ਫੱਬਦੀ ਆ। ਆਹ ਵੇਖੋ ਮਾੜਾ ਜਿਹਾ ਕਰੋ ਚੈੱਕ। ਸੋ ਕੱਦ ਵਜਨ ਵੀ ਪੂਰਾ। ਅੱਗੇ ਜਿਹੜਾ ਵੀਰ ਕੋਈ ਸੋਹਣੀ ਸਾਂਭ ਸੰਭਾਲ ਕਰ ਲੂਗਾ ਦੋਸਤੋ ਤੇ ਨਫਾ ਤੁਸੀਂ ਲੈ ਸਕਦੇ ਜੇ ਜਦੋਂ ਬਿਲਕੁਲ ਤਾਜੀ ਸੱਜਰ ਸੂਈ ਵੇਚਣੀ ਹੋਈ। ਥੋੜਾ ਜਿਹਾ ਲੰਮਾ ਤੋਰਦੀ ਹੈ ਵੀਰ ਮਲਕੀਤ। ਹਾਂਜੀ ਲੈ ਆਓ। ਹਾਂਜੀ ਸੋ ਦੋਸਤੋ ਹੁਣ 1.5 ਕਿਲੋ ਦੁੱਧ ਹੈਗਾ। ਸੋ ਕੋਈ ਵੀ ਆਪਦੀ ਆਣ ਕੇ ਚਵਾਈ ਚੈੱਕ ਪਾਸ ਕਰ ਸਕਦਾ, ਤਸੱਲੀ ਕਰ ਸਕਦਾ।
ਵੀਰ ਜੀ, ਇਹਦਾ ਡਾਕਟਰ ਲੈ ਆਵੇ ਨਾਲ, ਕੋਈ ਗੱਲ ਨਹੀਂ।
ਤੇ ਮਲਕੀਤ, ਕੋਈ ਥਣ ਦੇ ਵਿੱਚ ਭੂਰ ਛੱਟਾ ਕਦੀ ਵੇਖਣ ਦੇ ਵਿੱਚ ਨਜ਼ਰ ਆਇਆ ਹੋਵੇ?
ਮੈਂ ਨਾ ਵੀਰ ਜੀ ਪੋਲੀ ਬੜੀ ਜੇ, ਪੋਲੀ ਤੇ ਮੈਂ ਨਾ ਵੀ ਗੱਲਾਂ ਹੀ ਗਾਂਹ ਜੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ
ਤੇ ਆਪਣੇ ਕੋਲ ਕਿਤੇ ਨਾ ਕਿਤੇ ਆਣ ਕੇ ਥੋੜਾ ਜਿਹਾ ਕਿਤੇ ਲੇਟ ਬਣੀ ਹੋਣੀ ਆ, ਜਿਵੇਂ ਹੁਣ ਤਾਂ ਚਲੋ ਪੰਜਵਾਂ ਮਹੀਨਾ।
ਇਹ ਵੀਰ ਜੀ ਇਹਨੂੰ ਟੀਕਾ ਭਰਾਇਆ ਸੀ ਅਰਜਨ ਕੁੰਗੜ ਦੇ ਮੈਂ, ਤੇ ਇਹਨੇ ਸੀਮਨ ਨਹੀਂ ਝੋਟੀ ਨੇ ਲਿਆ, ਉਹ ਝੋਟੀ ਨਿਕਲਾਈ ਖਾਲੀ।
ਅੱਛਾ, ਹਾਂ ਹਾਂ ਜੀ।
ਹੁਣ ਇਹ ਆਪਣੇ ਕੋਲ ਮਾਲੀ ਉਧਰ ਪਿੱਛੇ ਹਵੇਲੀ 'ਚ ਵੱਜਾ ਹੈ, ਮਾਲੀ ਤੋਂ ਕਰਾਈ ਜੇ।
ਅੱਛਾ, ਮੋਹਰਾ ਦਾ ਮਾਲੀ ਆ, ਬਿਲਕੁਲ ਐਨ ਬਲੈਕ ਹੀ ਆ ਮਾਲੀ, ਮੱਥਾ ਮੁੱਥਾ।
ਹਾਂਜੀ, ਮੋਹਰਾ ਦਾ ਮਾਲੀ ਵਧੀਆ। ਹਾਂਜੀ ਹਾਂਜੀ, ਮਾਲੀ ਬਲੈਕ ਹੀ ਐਨ ਵਧੀਆ।
ਲਓ ਦੋਸਤੋ, ਰਿਜ਼ਲਟ ਸੋਹਣੇ ਪਾ ਦੂਗਾ ਮਾਲੀ, ਚਾਹੇ ਕੱਟੀ।
ਹਾਂਜੀ, ਥੋੜੀ ਲੇਟ ਬਣੀ ਕਰਕੇ ਰਹੀ ਨਹੀਂ ਵੀਰ ਜੀ, ਕਰ ਜਾਂਦਾ ਕਈ ਵਾਰ ਪਸ਼ੂ ਟੀਕਾ ਟੂਕਾ ਨਹੀਂ ਲੈਂਦਾ।
ਹਾਂ, ਟੀਕੇ ਕਈ ਟੀਕੇ ਤਾਂ ਨਹੀਂ ਖੜਦੀਆਂ, ਇਸ ਕਰਕੇ ਦੋਸਤੋ ਬੇਸ਼ੱਕ ਇੱਕ ਦੋ ਹੀਟਾਂ ਕਿਤੇ ਮਿਸ ਹੋ ਗਈਆਂ ਹੋਣੀਆਂ, ਤਾਂ ਥੋੜਾ ਜਿਹਾ ਵਕਫਾ ਪੈ ਗਿਆ।
ਹਾਂਜੀ ਹਾਂਜੀ ਹਾਂਜੀ
ਬਾਕੀ 6ਵਾਂ ਮਹੀਨਾ ਦੋਸਤੋ ਦਾ 20 ਜਨਵਰੀ ਤੋਂ ਜਿਹੜਾ ਇਹਨੂੰ ਸ਼ੁਰੂ ਹੋ ਜਾਣਾ ਆਹ। ਇੱਕ ਵਾਰੀ ਤੁਸੀਂ ਬਹਿਣੀ ਵਾਲੇ ਪਾਸਿਓਂ ਥਣ ਥੁਣ ਜ਼ਰੂਰ ਵੇਖ ਲਓ ਤਸੱਲੀ ਦੇ ਨਾਲ, ਠੀਕ ਆ ਜੀ। ਤੇ ਇੱਕੋ ਜਿਹਾ ਸਾਈਜ਼ ਵਿੱਚ ਥਣ ਨੇ, ਆ ਕੇ ਕੋਈ ਵੀਰ ਆਦੀ ਭਰਾ ਕੇ ਤਸੱਲੀ ਕਰ ਸਕਦਾ। ਤੇ ਮਲਕੀਤ, ਕੀ ਮੁੱਲ ਕਰਦੇ ਇਹਦਾ?
ਮੁੱਲ ਵੀਰ ਜੀ ਜੇ ਹੁਣ ਤਾਂ ਹਰਿਆਣੇ ਵਾਲੀਆਂ ਮਈਆਂ ਤੁਹਾਨੂੰ ਪਤਾ 4-4 ਲੱਖ ਨੂੰ ਪਹੁੰਚੀਆਂ ਪਈਆਂ, ਚੰਗੀਆਂ ਮੈਂ ਵੀ 18-18 20-20 ਕਿਲੋ ਵਾਲੀਆਂ।
ਹਾਂਜੀ ਹਾਂਜੀ, ਹਾਂ ਬਿਲਕੁਲ ਬਿਲਕੁਲ।
ਚਲੋ ਜੇ ਆਪਾਂ 12 ਕਿਲੋ ਚੋਇਆ ਤਾਂ 12 ਹੀ ਕਹਿਣਾ।
ਹੂੰ,
ਹਾਂਜੀ, ਝੂਠ ਇਹ 'ਚ ਕੋਈ ਝੂਠ ਨਹੀਂ ਮਾਰਨਾ ਵੀ 14 15 ਨਹੀਂ ਕਹਿਣਾ, ਜਿੰਨਾ ਚੋਇਆ ਓਨਾ ਦੱਸਾਂਗੇ।
ਹਾਂ ਸਹੀ ਹੈ।
ਹੁਣ ਸਹੀ ਸੂਆ ਇਹ ਤੀਸਰਾ ਸੂਣੀ ਜੀ ਅੱਗੇ।
ਹਾਂ ਹਾਂ ਹਾਂ।
ਮੁੱਲ ਤਾਂ ਵੀਰ ਜੀ ਇਹੋ ਝੋਟੀ ਜੇ ਆਪਦੇ ਦੇਣਾ ਤੇ ਆਈ ਹੋਵੇ ਨਾ, ਤੇ ਝੋਟੀ 85-90 ਹਜ਼ਾਰ ਰੁਪਈਏ ਦੀ ਆ, ਜਿਹੜਾ ਕੋਈ ਵੀਰ ਸਾਹਿਬ ਨੂੰ ਚਾਰ ਪੈਸੇ ਜੋੜ ਜੂਗੀ।
ਹਾਂਜੀ, ਕੋਈ ਸ਼ੱਕ ਨਹੀਂ, ਬਿਲਕੁਲ ਜੀ। ਚਲੋ ਪਸ਼ੂ ਵੇਖਦੇ ਆ ਜੀ, ਬਿਲਕੁਲ।
ਹਾਂਜੀ, ਹੁਣ ਦੇ ਦਾਂਗੇ ਵੀਰ ਜੀ 55,000 ਦੀ।
ਹਾਂ, 55 ਦੀ ਵੀ ਅੱਗੇ ਕੋਈ ਭੈਣ ਭਰਾ ਲੈ ਕੇ ਜਾਵੇ ਤਾਂ ਕੋਈ ਚਾਰ ਪੈਸੇ ਨਫਾ ਲੈ ਸਕਦਾ ਮੌਕੇ ਤੇ।
ਹਾਂਜੀ ਹਾਂਜੀ ਵੀਰ ਜੀ, ਵੱਧ ਵੀ ਇਹੋ ਜਿਹੀਆਂ ਝੋਟੀਆਂ ਦਾ ਤੇ ਇੱਕ ਦਸ ਦਾ ਮੁੱਲ ਕਰੀ ਜਾਂਦੇ ਮੰਡੀ 'ਚ ਤਿਆਰ ਹੋਈਆਂ ਦਾ। ਹਾਂਜੀ, ਬਾਂਦੀ ਬੂੰਦੀ ਚੰਗੀ ਉਦਾਂ, ਕੋਈ ਉਹੋ ਜਿਹੀ ਗੱਲ ਨਹੀਂ ਇਹਨੂੰ।
ਬਿਲਕੁਲ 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 ਬਿਲਕੁਲ। ਲਓ ਦੋਸਤੋ, ਬਿਲਕੁਲ ਮੂੰਹ ਮੱਥੇ ਦੀ ਬਾਡੀ ਸਟਰਕਚਰ ਦੀ ਕਿਸੇ ਪਾਸਿਓਂ ਵੀ ਖੁੰਝੀ ਨਹੀਂ ਕਰਮਾਂ ਵਾਲੀ, ਹਰ ਪਾਸਿਓਂ ਤੁਹਾਨੂੰ ਪ੍ਰੋਪਰ ਦਿਖਾਈ ਆ।
ਹਾਂਜੀ ਹਾਂਜੀ
ਤੇ 55,000 ਦੇ ਤਾਂ ਵਿੱਚ ਤੁਹਾਨੂੰ ਜਿਹੜੀ ਮਿਲ ਜੂਗੀ, ਕੋਈ ਨਜਾਇਜ਼ ਮੁੱਲ ਨਹੀਂਗਾ।
ਹਾਂਜੀ, ਬਾਕੀ ਕੋਈ ਨਹੀਂ ਵੀਰ ਜੀ, ਕਰ ਦਾਂਗੇ ਮੌਕੇ ਤੇ ਕੋਈ ਛੋਟ ਛਾੜ, ਕੋਈ ਗੱਲ ਨਹੀਂ ਆ।
ਠੀਕ ਆ, ਨਹੀਂ ਜ਼ਰੂਰ ਜੀ, ਜ਼ਰੂਰ, ਜਿੰਨਾ ਵੀ ਕਿਸੇ, ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ, ਕੋਈ ਵੀਰ ਭਰਾ ਫੋਨ ਲਾਵੇ, ਜਿੰਨਾ ਮਾਨ ਤਾਨ ਉਹ ਕਰ ਦਾਂਗੇ। ਹਾਂਜੀ ਹਾਂਜੀ।
ਚਲੋ ਖਿਆਲ ਤੁਸੀਂ ਰੱਖ ਲਿਓ ਜੀ। ਤੇ ਅਗਲੇ ਬੰਨੇ ਵੀਰ ਮਲਕੀਤ ਜਿਹੜੀ ਆ ਤੀਜੇ ਨੰਬਰ ਤੇ ਆਪਣੀ ਇਹ ਵੈੜ ਦਿਖਾਉਣੀ ਆ
ਇਹ ਵੈੜ ਵੀਰ ਜੀ ਦੂਸਰੇ ਸੂਏ ਵਾਸਤੇ ਗੱਭਣ ਜੇ।
ਦੂਜੇ ਸੂਬੇ ਵਾਸਤੇ।
ਹਾਂਜੀ, ਦੁੱਧ 12 ਤੋਂ 13 ਕਿਲੋ ਕੱਢਿਆ ਨੇ ਪਹਿਲਣਾ ਨੇ, ਪਹਿਲੇ ਪਹਿਲੇ ਸੂਏ, ਤੇ ਹੁਣ ਇਹਨੇ ਦੂਸਰਾ ਸੂਆ ਸੂਣਾ ਜੇ।
ਹਾਂ ਹਾਂਜੀ ਹਾਂਜੀ ਹਾਂਜੀ,
ਇਹ ਵੀਰ ਜੀ ਮਹੀਨਾ ਖੜਦੀ ਜੇ।
ਮਹੀਨਾ ਕੁ ਲੈ ਜਾਓ।
ਹਾਂਜੀ, ਮਹੀਨਾ ਕੱਚੀ ਜੇ।
ਹਾਂ, ਹੁਣ 8 ਮਹੀਨੇ ਕੰਪਲੀਟ ਹੋ ਗਏ ਆ।
ਹਾਂਜੀ, 8 ਕੰਪਲੀਟ ਹੁਣ, ਮਹੀਨਾ ਮੰਨ ਕੇ ਚਲੋ ਵੀ ਪੂਰਾ ਮਹੀਨਾ ਖੜ ਸਕਦੀ। ਹੁਣ ਤੋਂ ਜੇ ਕੋਈ ਸੇਵਾ ਸੰਭਾਲ ਕਰਨੀ ਸ਼ੁਰੂ ਕਰ ਦੇ ਨਾ, ਫਿਰ ਤੇ ਵੀਰ ਜੀ ਬੜੇ ਰੁਪਈਆਂ ਦੀ ਆ।
ਹਾਂ ਹਾਂ ਬਿਲਕੁਲ, ਜਰਸੀ ਕ੍ਰੋਸ ਆ ਗਿਆ HF ਹੈ।
ਹਾਂਜੀ, ਜਰਸੀ ਕਰਾਓ ਆ ਵੀਰ ਜੀ, ਇਹੋ ਜਿਹੀਆਂ ਵੱਛੀਆਂ ਤਿਆਰ ਹੋਈਆਂ 40-40 ਹਜ਼ਾਰ ਦੀਆਂ ਵਿਕਦੀਆਂ।
ਆ ਤੁਸੀਂ ਵੀਰ ਮਲਕੀਤ ਸਿੰਘ ਕੰਮ ਚਲੋ ਕਰਦੇ ਰਹੇ, ਭਾਵੇਂ ਜਿੰਨਾ ਚਿਰ ਵੀ ਕੀਤਾ ਪਤਾ ਹੀ ਹੁੰਦਾ।
ਹਾਂਜੀ, ਕਰਦੇ ਰਹੇ ਆ। ਹਾਂਜੀ
ਤੇ ਬਾਕੀ ਦੋਸਤੋ ਚਾਰ ਥਾਣਾ, ਕੋਈ ਫੋਟ ਕੋਈ ਛਾਂਗ ਨਹੀਂ ਨਜ਼ਰ ਆਊਗੀ ਤੁਹਾਨੂੰ, ਚਾਰ ਥਾਣਾ।
ਹਾਂਜੀ
ਸੋ ਥਣ ਵੀ ਜਿਹੜਾ ਬਹੁਤ ਵੀਰ ਪਸੰਦ ਕਰਦੇ ਆ, ਕੋਈ ਲੇਡੀਜ਼ ਚਵਾਈ ਕਰ ਲੇ ਚਾਹੇ ਕੋਈ ਬੰਦਾ ਚਵਾਈ ਕਰ ਲੇ, ਤੇ ਇਹੋ ਜਿਹਾ ਥਣ ਬਣਾ ਕੇ ਤਿਆਰ ਕਰੂਗੀ।
ਹਾਂਜੀ,
ਆ ਵੇਖੋ, ਹਾਂ
ਠੰਡੀ ਠੁੰਡੀ ਆ ਵੀਰ ਜੀ, ਕੋਈ ਉਹੋ ਜਿਹੀ ਗੱਲ ਨਹੀਂ ਆ, ਐਨ ਵਧੀਆ, ਕੋਈ ਗੱਲ ਨਹੀਂ ਆ ਤੇ।
ਚੰਗੀ ਸੋਹਣੀ ਦੋਸਤੋ ਵੱਛੀ ਆ, ਸਾਂਭਣ ਦੀ ਲੋੜ ਆ, 4 ਦਿਨ ਸਾਂਭਣੀ ਪਊਗੀ ਬਸ, ਉਹ ਵੀ ਕੋਈ ਮਹੀਨਾ ਖੰਡ ਟਾਈਮ ਵੈਸੇ ਟੱਪ ਟੁੱਪ ਜਾਣਾ।
ਹਾਂਜੀ
ਤੇ ਬਾਕੀ ਬਿਲਕੁਲ ਗਾਂਹ ਗਰਮੀ ਦਾ ਜਿੱਦਾਂ ਕਿ ਦੋਸਤੋ ਪੱਖ ਆ, ਗਰਮੀ ਆਉਣੀ ਆ।
ਹਾਂਜੀ, ਆ ਮੂੰਹ ਮਾ ਵਿਖਾ ਦਿਓ ਵੀਰ ਜੀ, ਐ ਵਧੀਆ।
ਆਹ ਲਓ ਜੀ, ਜਰਸੀ ਕ੍ਰੋਸ ਬਰੀਡ ਦੇ ਵਿੱਚ ਆ ਦੋਸਤੋ, HF jersey cross ਆ। ਤੇ ਕੱਦ ਸੋਹਣਾ, ਭਾਰੀ ਆ, ਵਜਨ ਲੋਡ ਪੂਰਾ। ਆਹ ਦੇਖੋ। ਸੋ ਦੋਸਤੋ ਇੱਕ ਆਈਡੀਆ ਮੰਨ ਕੇ ਤੁਸੀਂ ਸੌਦਾ ਕਰਿਓ, ਕੱਦ ਵੀ ਸੋਹਣਾ ਤੇ ਵਜਨ ਵੀ ਕਰਮਾਂ ਵਾਲੀ ਦਾ ਸਪੈਸ਼ਲ ਆ, ਚੰਗੀ ਸੋਹਣੀ ਸੇਵਾ ਕੀਤੀ ਹੈ। ਚਲੋ ਵੀਰ ਹੋਣਾ ਬਾਕੀ ਤੁਹਾਡੇ ਸਾਹਮਣੇ ਆ, ਬਿਲਕੁਲ ਭਾਰੀ ਆ, ਵਜਨ ਲੋਡ ਪੂਰਾ। ਠੀਕ ਆ ਜੀ। ਤੇ ਮਹੀਨਾ ਕੁ ਸੰਨ ਦੇ ਵਿਚਾਲੇ ਜਿਹੜਾ ਮਹੀਨਾ ਕੁ ਪਿਆ, ਹਜੇ ਮਹੀਨਾ ਕੁ ਸਾਂਭਣ ਦੀ ਲੋੜ ਪਊਗੀ। ਤੇ ਵੈਸੇ ਪੂਰੀ ਤਿਆਰੀ ਤੇ ਹੋਊਗੀ, ਕਿਸੇ ਵੀਰ ਨੇ ਦੋ ਪੈਸੇ ਨਫਾ ਲੈਣਾ ਵਿੱਚੋਂ, ਉਹ ਵੀ ਤੁਸੀਂ ਮੌਕੇ ਤੇ ਲੈ ਸਕਦੇ ਜੇ। ਬਾਕੀ ਹੁਣ ਦਾ ਰੇਟ ਜਿਹੜਾ ਬਿਲਕੁਲ ਜਾਇਜ਼ ਹੈ ਤੇ ਜੈਨੂਅਨ ਰੇਟ ਕਰਾਉਣ ਦੀ ਕੋਸ਼ਿਸ਼ ਹੈ। ਤੇ ਬਾਕੀ ਵੀਰ ਤੋਂ ਪੁੱਛ ਲੈਂਦੇ ਆ, ਪਸੰਦ ਆਊਗੀ ਤੁਹਾਨੂੰ। ਠੀਕ ਹੈ।
ਬਾਕੀ ਵੀਰ ਜੀ ਇਹ ਕੋਈ ਹੈ ਨਹੀਂ ਕਿਸੇ ਬੰਨੇ ਉਹੋ ਜਿਹੀ ਵੀ, ਮਤਲਬ ਦੋ ਸੂਏ ਘਰੇ ਪੀਣ ਵੀ ਵਾਲੀ ਆ, ਦੋ ਚਾਰ ਸੂਏ।
ਆ ਨਵੀਂ ਵੱਛੀ ਹੈ, ਨਵੀਂ ਆ।
ਹਾਂਜੀ, ਨਵੀਂ ਆ, ਕੋਈ ਉਹੋ ਜਿਹੀ ਗੱਲ ਨਹੀਂ ਆ।
ਹਾਂ ਬਿਲਕੁਲ
ਬਾਕੀ ਜਿਹੜਾ ਕੋਈ ਵੀਰ ਭਰਾ ਸਾਂਭ ਲੂ, ਕੋਈ ਚਾਰ ਪੈਸੇ ਛੱਡੂਗੀ, ਏਡੀ ਗੱਲ ਨਹੀਂ ਵੀ ਨਾ ਛੱਡੂਗੀ।
ਬਿਲਕੁਲ। ਆ ਤੇ ਮਲਕੀਤ ਆਪਾਂ ਕਿੱਥੋਂ ਕੁ ਤੱਕ ਬਾਈ ਅੱਜ ਦੇਣ ਲੈਣ ਵਾਲੀ ਗੱਲਬਾਤ ਆ?
ਇਹਦਾ ਵੀਰ ਜੀ ਮੁੱਲ ਭਾਵੇਂ 30 32 ਜੋ ਮਰਜ਼ੀ ਕਰਾਈਏ, 27,000 ਦੀ ਦੇ ਦਾਂਗੇ ਹੁਣ।
27 ਦੀ ਵੀ ਹਾਂ ਨਾਲ ਹੀ ਗੱਲਬਾਤ ਹੀ ਹੈ।
ਹਾਂਜੀ ਹਾਂਜੀ, ਥੋੜਾ ਬਹੁਤਾ ਮਾਣ ਕਰ ਦਾਂਗੇ ਛੋਟ ਛੱਪਾ।
ਬਿਲਕੁਲ
ਬਾਕੀ ਵੀਰ ਜੀ ਵੱਛੀ ਕੋਈ ਸਾਂਭ ਲਈ 40,000 ਦੀ ਏ।
ਸਹੀ ਹੈ, ਬਿਲਕੁਲ ਜੀ।
ਹਾਂਜੀ
ਲਓ ਦੋਸਤੋ 27,000 ਦੀ ਅੱਜ ਇਹ ਵੱਛੀ ਤੁਹਾਨੂੰ ਮਿਲ ਜੂਗੀ, ਇੱਕ ਮਹੀਨਾ ਸਮਾਂ ਲੈਂਦੀ ਆ। ਸੋ ਵੀਰ ਨੇ ਆਪਦੀ ਪੂਰੀ ਤਸੱਲੀ ਕਰਵਾਈ ਆ, ਕਿਉਂਕਿ ਅੱਗੋਂ ਕਿਸੇ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ ਵੀ ਜ਼ਿਆਦਾ ਚਿਰ ਸੰਭਾਲ ਪਊਗੀ।
ਮਹੀਨਾ ਕੁ ਸਮਾਂ ਸਾਰਾ ਲੈਂਦੀ ਆ 27,000 ਦੇ ਵਿੱਚ। ਅਗਲੀ ਆਪਣੇ ਕੋਲ ਜਿਹੜੀ ਇਹ ਆ ਗਈ ਗਾਂ ਜੀ।
ਇਹ ਵੀਰ ਜੀ ਗਾਂ ਦਾ ਰਿਕਾਰਡ ਵਾਲੀ ਤੇ ਬੜੀ ਏ, ਇਹਦਾ ਰਿਕਾਰਡ ਵੀ ਚੰਗਾ ਰਿਹਾ ਉੱਦਾਂ।
ਹਾਂਜੀ, ਓਕੇ।
ਹਾਂਜੀ, ਬਾਕੀ ਇਹਨਾਂ ਉਹ ਜਿਹੜੇ ਵੀਰ ਤੋਂ ਲਈ ਉਹ ਆਂਦਾ ਵੀ 54,000 ਦੀ ਅਸੀਂ ਲਿਆਂਦੀ ਫਾਰਮ ਚੋਂ ਇਹ ਗਾਂ।
ਅੱਛਾ ਜੀ। ਆ ਕੱਦ ਕੁੱਦ ਚੰਗਾ ਚੋਖਾ, ਵੱਡੇ ਕੱਦ ਦੀ ਆ।
ਹਾਂਜੀ, ਉਹ ਸਾਂਭ ਸੰਭਾਲ ਉਹਨਾਂ ਦੀ ਉਹੋ ਜੀ। ਹਾਂਜੀ, ਵੇਖ ਲਓ ਦੋਵਾਂ ਗਾਵਾਂ ਇਹਦੇ ਜਿੱਡੀਆਂ ਤਾਂ ਦੋ ਲਾ ਲਓ ਤੇ ਫਿਰ ਮਹਾਂ ਓਡੀ ਤੇ ਗਾਂ ਲੰਮੀ ਆ ਤੇ।
ਨਹੀਂ, ਵੱਡੇ ਕੱਦ ਵੀ ਚੰਗਾ, ਵਜਨ ਵੀ ਚਲੋ ਚੰਗਾ, ਵਜਨ ਵੁਜਨ ਵੀ ਚੰਗਾ, ਕਰਮਾਂ ਵਾਲੀ ਭਾਰਾ ਪੇਟ ਆ, ਵਜਨ ਲੋਡ ਪੂਰਾ।
ਹਾਂਜੀ ਹਾਂਜੀ, ਇਹ ਸੂਆ ਵੀਰ ਜੀ ਸੂੰਦੀ ਜੇ ਤੀਸਰਾ ਹੁਣ।
ਤੀਜਾ ਸੂਆ, ਠੀਕ ਹੈ।
ਹਾਂਜੀ, ਬਾਕੀ ਥਾਂ ਤੂੰ ਚੌਵੇਂ ਚੱਲਦੇ, ਜਿਹੜਾ ਵੀਰ ਮਰਜ਼ੀ ਆਵੇ ਇੱਥੇ ਆਪਦੀ ਤਸੱਲੀ ਕਰਕੇ ਖੜੇ।
ਹਾਂ, ਲਓ ਜੀ, ਠੀਕ ਆ।
ਹਾਂਜੀ,
ਸੋ ਨਾਰਮਲ ਦੋਸਤੋ, ਵੈਸੇ ਵਜਨ ਵਾਲੇ ਪਾਸਿਓਂ, ਪੇਟ ਵਾਲੇ ਪਾਸਿਓਂ ਪੂਰੀ ਭਾਰੀ ਆ, ਠੀਕ ਆ ਜੀ। ਖਾਂਦੀ ਪੀਂਦੀ ਕਰਮਾਂ ਵਾਲੀ ਪੂਰਾ ਰੱਜ ਕੇ, ਪੱਠਾ ਟੱਕਾ ਪੂਰਾ।
ਇਹ ਤਾਂ ਵੀਰ ਜੀ ਉਹ ਸਾਹ ਵੀ ਉਹਨਾਂ ਦੀ ਨਾਰਮਲ ਹੀ ਆਪਣੇ ਕੋਲ ਜਿੱਦਾਂ ਦੀਆਂ ਆਈਆਂ ਉਦੋਂ ਦੀਆਂ ਥੋੜ੍ਹੀਆਂ ਆਈਆਂ ਹੋ ਗਈਆਂ ਵਾ।
ਤੇ ਹਾਂ ਹਾਂ ਹਾਂ,
ਬਾਕੀ ਹੁਣ ਤੁਹਾਨੂੰ ਪਤਾ ਕਿ ਸੁੱਕੇ ਸ਼ੱਕਰੀ ਬੜੀ ਛਾਂਟ ਆਉਂਦੀ ਏ।
ਇਹਨਾਂ ਦਿਨਾਂ ਦੇ ਵਿੱਚ ਥੋੜ੍ਹੀ ਛਾਂਟ ਆਈ ਜਾਂਦੀ ਆ।
ਹਾਂਜੀ, ਉਹਨਾਂ ਕੱਢਿਆ ਝੋਨੇ ਦਾ ਫਰਲਾਟ, ਉਹ ਕੁਤਰ ਕਤਰ ਕੇ ਪਾਉਂਦੇ, ਪੱਠੇ ਵੀ ਕੋਈ ਉਹਨਾਂ ਦੇ ਹੈ ਨਹੀਂ ਏਡੇ ਖਾਸ।
ਹਾਂ, ਉਹ ਫਿਰ ਤੁਹਾਨੂੰ ਪਤਾ ਸਾਰੀ ਡਾਈਟ ਪਲਾਨ ਪੂਰਾ ਚਾਹੀਦਾ, ਪੱਠੇ ਵੀ ਚਾਹੀਦੇ ਆ।
ਹਾਂਜੀ ਹਾਂਜੀ
ਅੱਛਾ, ਤੇ ਇਹਦਾ ਹੁਣ ਵੀਰ ਜੀ ਮਹੀਨਿਆਂ ਦੀ ਗੱਲ ਦੱਸ ਦਿਓ ਵੀ ਕਿੰਨੇ ਮਹੀਨੇ ਹੁਣ ਗੱਭਣ ਆ ਜਿਹੜੀ
ਵੀਰ ਜੀ, ਇਹ ਵੀ ਤਕਰੀਬਨ ਅੱਗੜ ਪਿਛੜੀ ਸੂੰਦੀਆਂ ਜੇ, ਮਹੀਨੇ ਦੇ ਲਾਗੇ ਬੰਨੇ, ਮਹੀਨੇ ਤੋਂ ਕੋਈ 2-4 ਦਿਨ ਉੱਤੇ ਲੈ ਜੇ ਥੱਲੇ ਲੈ ਜੇ, ਇੱਥੇ ਜੇ ਸਮਾਂ ਰਹਿੰਦਾ ਜੇ ਇਹਦਾ।
ਆ ਮਹੀਨੇ ਤੇ।
ਹਾਂਜੀ, ਮਹੀਨੇ ਦੇ ਏੜ ਸਮਾਂ ਖੜਦੀ ਹੈ, ਮਹੀਨਾ ਲੈ ਜੇ 40 ਦਿਨ ਲੈ ਜੇ 35 ਲੈ ਜੇ, ਇੱਥੇ ਜੇ ਖੜਦੀ ਟਾਈਮ।
ਲਓ ਵੀ, ਲਓ ਦੋਸਤੋ, ਹਾਂ ਇੱਥੇ ਕਾ।
ਹਾਂਜੀ
ਲਓ ਦੋਸਤੋ, ਇੱਕ ਮਹੀਨਾ ਤਾਂ ਦਿਨ ਪੂਰੇ ਹੋਣ ਦੇ ਵਿੱਚ ਆ, ਬਾਕੀ ਹੋ ਸਕਦਾ ਕੋਈ 5 7 8 ਦਿਨ ਉੱਪਰ ਟਪਾ ਜੇ, ਕਿਉਂਕਿ 9 ਮਹੀਨੇ ਤੇ ਉੱਪਰ ਕੋਈ 9-10 ਦਿਨ ਪਸ਼ੂ ਸੂੰਦਾ ਜੇਕਰ ਆਪਾਂ ਵਹਿੜਾਂ ਦੀ ਗੱਲ ਕਰ ਲਈਏ।
ਹਾਂਜੀ,
ਤੇ ਵਜਨ ਤੁਸੀਂ ਵੇਖ ਲਓ ਦੋਸਤੋ, ਕੱਦ ਤੁਸੀਂ ਵੇਖ ਲਓ, ਠੀਕ ਆ।
ਵੱਡੀ ਗਾਂ ਵੀਰ ਜੀ, ਪੂਰੀ ਵੱਡੀ ਗਾਂ ਵਾ।
ਵੱਡੀ ਗਾਂ ਹੈ, ਕੋਈ ਛੋਟੀ ਨਹੀਂ ਗੀ, ਕਰਮਾਂ ਵਾਲੀ ਚੰਗੀ ਵੱਡੀ ਆ।
ਹਾਂਜੀ
ਤੇ ਜਿਹੜਾ ਵੀਰ ਖਰੀਦਣਾ ਚਾਹੂਗਾ ਅੱਜ ਤੁਸੀਂ ਖਰੀਦ ਲਿਓ, ਅੱਜ ਜਾਇਜ਼ ਮਿਲ ਜੂਗੀ। ਜਿਹੜਾ ਕੋਈ ਵਪਾਰ ਦੀ ਲਾਈਨ ਦੇ ਵਿੱਚ ਖਰੀਦਣਾ ਚਾਹੂਗਾ ਉਹਨੂੰ ਵੀ ਦੋ ਪੈਸੇ ਛੱਡਦੀ ਆ, ਠੀਕ ਆ। ਬਾਕੀ ਤੋਰਾ ਵੇਖੋ, ਹਾਈਟ, ਕੱਦ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕਰਤਾ ਵੀ ਵੱਡੇ ਕੱਦ ਬੁੱਤ ਦੇ ਵਿੱਚ ਆ, ਠੀਕ ਆ। ਸੋ ਚਾਰ ਥਾਣਾ ਦੋਸਤੋ ਕਿਨਾ ਬਿਨਾਂ ਕਿਸੇ ਫੋੜ ਛਾਂਗ ਤੋਂ, ਤੇ ਚਾਰੇ ਥਣ ਪ੍ਰੋਪਰ ਵਰਦੇ ਆ, ਕੋਈ ਵੀਰ ਆਪਦੀ ਤਿੱਪ ਕੇ ਤਸੱਲੀ ਕਰ ਲੇ। ਆ ਲਓ, ਕੋਈ ਸੱਜਰ ਦਾ ਦੁੱਧ ਪੁੱਛਿਆ ਸੀ ਵੀਰ ਕਿੰਨਾ ਕੁ ਦਿੰਦੀ ਰਹੀ ਆ?
ਸੱਜਰ ਦਾ ਵੀਰ ਜੀ, ਇਹ ਵੀਰ ਸਿਆਣਾ ਹੀ ਆ, ਆਪੇ ਕੋਈ ਅੰਦਾਜ਼ਾ ਲਾ ਲੇ ਕਿੰਨਾ ਕੱਢਦੀ ਹੋਊਗੀ।
ਕੀ ਅੱਗੇ ਭਰਿਆ ਭਾਂਡਾ ਕਰਮਾਂ ਵਾਲੀ ਜਦੋਂ ਆਪਦਾ ਕਰਤੱਬ ਵਿਖਾਊਗੀ ਉਦੋਂ ਵਧੇਰੇ ਪਤਾ ਲੱਗੂ।
ਬਸ ਵੀਰ ਜੀ ਵਧੀਆ ਬਣ ਜਾਣੀ ਆ, ਕੋਈ ਘਿਓ ਘਿਆ ਜਿੱਦਾਂ ਮੰਨ ਲਓ ਕੋਈ ਸੇਵਾ ਵਾਲਾ ਲੈ ਜਾਣਾ, ਕੋਈ ਟ੍ਰਾਂਜੈਕਸ਼ਨ ਚਾਰਜ ਇਹਨੂੰ ਤੇ ਵਧੀਆ ਬਣ ਜਾਣੀ ਆ, ਕੋਈ ਉਹੋ ਜਿਹੀ ਗੱਲ ਨਹੀਂ ਆ।
ਹਾਂ ਆ ਜੇ ਮਹੀਨਾ ਮਹੀਨਾ ਪਿਆ ਕੋਈ ਟ੍ਰਾਂਜੈਕਸ਼ਨ ਚਰ ਚੁਰ ਗਈ ਨਾ ਤੇ ਥੋੜੀ ਜੀ।
ਹਾਂਜੀ, ਬਾਕੀ ਸਾਹਿਬ ਤੋਂ ਵਿਚਾਰੀ ਰਹੀ ਸੀ, ਉਹ ਨਵਾਈਆਂ ਨੂੰ ਹੀ ਠੰਡ ਦਾ ਕਰਕੇ।
ਹਾਂ, ਅੱਛਾ ਮਲਕੀਤ ਬਾਈ,
ਹਾਂਜੀ, ਬਾਕੀ ਬਰਾਬਰ ਹੋਣਗੇ ਥਾਣ, ਕੋਈ ਘਾਟ ਵਾਧ ਨਾ ਹੋਊਗੀ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਾਂਗੇ ਇਹਦਾ ਅੱਜ ਆਪਾਂ, ਕਿੱਥੋਂ ਕੁ ਤੱਕ ਦੇ ਦੇਣੀ ਹੈ?
ਮੁੱਲ ਵੀਰ ਜੀ ਹੁਣ ਜੇ ਹਿਸਾਬ ਨਾਲ ਤਾਂ ਵੀਰ ਆਂਦੇ ਅਸੀਂ 54,000 ਦੀ ਲਿਆਂਦੀ, ਤੇ ਗਾਂ ਫੇਰ ਜੇ ਕੋਈ ਚੰਗੀ ਸਾਂਭ ਲਏ ਤਾਂ ਗਾਂ ਫੇਰ ਉਹਨੇ ਦੀ 55,000 ਦੀ ਆ।
ਆ ਹਾਂ ਹਾਂ ਹਾਂ
ਹੁਣ ਮੁੱਲ ਆਪਾਂ ਜਾਇਜ਼ ਹੀ ਲਈ ਤੇ ਜਾਇਜ਼ ਹੀ ਦੇ ਦਾਂਗੇ,
ਆ
ਮੁੱਲ 35 ਕਰ ਲਈਏ ਮੈਂ ਤਾਂ ਨਾ।
35?
ਹਾਂਜੀ, ਬਾਕੀ ਕੋਈ ਸਾਹਿਬ ਨੂੰ ਚਾਰ ਪੈਸੇ ਛੱਡ ਜੂ, ਏਡੀ ਗੱਲ ਨਹੀਂ ਆ ਵੀਰ ਜੀ, ਮਹੀਨਾ ਤਾਂ ਆਇਆ ਹੀ ਹੁੰਦਾ ਵਾ।
ਹਾਂ ਆ ਬਿਲਕੁਲ, ਚਲੋ ਮਹੀਨਾ ਤਾਂ ਆਇਆ ਲੈ ਜੀ।
ਹਾਂਜੀ,
35,000 ਤੇ ਵਿੱਚੋਂ ਕਰ ਦਿਓ ਮਾਨਤਾਨ ਥੋੜਾ ਬਹੁਤਾ ਹੈ ਜ਼ਰੂਰ।
ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਖੁੱਲੀ ਛੋਟ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਦੇ ਦਿਆਂਗੇ।
ਲਓ ਜੀ, ਲਓ ਦੋਸਤੋ, 35,000 ਦੇ ਵਿੱਚ ਤੁਹਾਨੂੰ ਇਹ ਗਾਂ ਮਿਲ ਜੂਗੀ।
ਹਾਂਜੀ,
ਸੋਹਣਾ ਕੱਦ ਕਾਠ ਆ, ਬਾਕੀ ਥੋੜਾ ਬਹੁਤਾ ਲਸੇਰੇਪਣ ਦੇ ਵਿੱਚ ਆ, ਜਿੱਥੋਂ ਚਲੋ ਆਈ ਆ, ਅੱਗੋਂ ਵੀਰ ਨੇ ਖਰੀਦੀ ਸੀ, ਜਿੱਥੋਂ ਆਈ ਆ। ਕਈ ਵਾਰ 100 ਜਿਹੜੀਆਂ ਦੋਸਤੋ ਵਿੱਚੋਂ ਰਹਿ ਜਾਂਦੀਆਂ ਨੇ ਕਮੀਆਂ ਪੇਸ਼ੀਆਂ, ਪਰ ਇੱਥੇ ਆਣ ਕੇ ਵੀਰਾਂ ਦਾ ਵੀ ਪੇਟ ਪੂਟ ਭਰਿਆ ਪੂਰਾ, ਇਹਨੇ ਪੂਰਾ ਰੱਜ ਕੇ ਖਾਣਾ ਪੀਣਾ ਸ਼ੁਰੂ ਕੀਤਾ। ਅੱਗੇ ਜਿਹੜਾ ਵੀਰ ਹੱਥ ਪਾਊਗਾ ਦੋਸਤੋ, 35,000 ਡਿਮਾਂਡ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਆ ਬਿਲਕੁਲ।
ਕਰ ਦਾਂਗੇ ਵੀਰ ਜੀ, ਕੋਈ ਗੱਲ ਨਹੀਂ, ਕੋਈ ਵੀਰ ਲਾਵੇ ਫੋਨ, ਕੋਈ ਗੱਲ ਨਹੀਂ, ਕਰ ਦਾਂਗੇ। ਹਾਂਜੀ,
ਤੇ ਇਹ ਚਾਰ ਪਸ਼ੂ ਦੋਸਤੋ ਅੱਜ ਦਿਖਾਉਣੇ ਸੀ ਆਪਾਂ ਤੁਹਾਨੂੰ ਵੀਰ ਮਲਕੀਤ ਸਿੰਘ ਦੇ ਘਰੋਂ। ਮਾੜੀ ਗੌਰ ਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ। ਨੰਬਰ ਆਪਾਂ ਇੱਕ ਵਾਰੀ ਫੇਰ ਪੁੱਛ ਲੈਂਦੇ ਆ ਵੀਰ ਤੋਂ ਤੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਤੇ ਵੀਰ ਮਲਕੀਤ ਬੋਲ ਦਈਏ ਨੰਬਰ ਇੱਕ ਵਾਰੀ ਫਿਰ ਜੀ।
ਨੰਬਰ ਵੀਰ ਜੀ ਆਪਣਾ ਜੇ 95927 27513।
ਹਾਂਜੀ, ਠੀਕ ਹੈ ਜੀ, ਓਕੇ।
ਹਾਂਜੀ
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।